ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਫੇਰ ਬਰੇਟੇ ਪਿੰਡ ਤੋਂ ਭਰਾ ਆਏ ਨੇ, ਸਪੈਸ਼ਲੀ ਭਰਾ ਹਰਭਜਨ ਦਾ ਸਨਮਾਨ ਕਰਨ ਲਈ ਆਏ ਨੇ ਤੇ ਭਰਾ ਦੀ ਮੱਝ ਤੋਂ, ਮੱਝ ਦੀ ਪਰਫਾਰਮ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਭਰਾ ਨੇ ਗਰਮੀ ਦੇ ਵਿੱਚ ਦੁੱਧ ਕਢਵਾਇਆ, ਬਹੁਤ ਵੱਡੀ ਗੱਲ ਹੈ। ਇੰਨੀ ਗਰਮੀ ਦੇ ਵਿੱਚ ਸੰਤਾਲੀ ਅਠਤਾਲੀ ਟੈਂਪਰੇਚਰ ਜਿਹੜਾ ਚੱਲ ਰਿਹਾ ਜੂਨ ਮਹੀਨੇ ਦੇ ਵਿੱਚ। ਅੱਜ ਅਠਾਰਾਂ ਤਰੀਕ ਹੈ ਨਾ, ਅਠਾਰਾਂ ਜੂਨ, ਉੱਨੀ ਉੱਨੀ ਜੂਨ ਹੋ ਗਈ। ਦੇਖੋ ਜੀ, ਅੱਜ ਤਾਂ ਖੈਰ ਹਵਾ ਜੀ ਚੱਲ ਰਹੀ ਹੈ। ਕੱਲ੍ਹ ਆਪਾਂ ਪਿੱਛੇ ਤਿੰਨ ਚਾਰ ਦਿਨ ਨਿਗਾਹ ਮਾਰੀਏ, ਬਹੁਤ ਨਜਾਇਜ਼ ਗਰਮੀ ਸੀ ਤੇ ਉਹ ਇੰਨੀ ਗਰਮੀ ਦੇ ਵਿੱਚ ਮੱਝ ਨੇ ਦੁੱਧ ਦੇਣਾ ਬਹੁਤ ਵੱਡੀ ਗੱਲ ਹੈ ਜੀ। ਤੇ ਮੱਝ ਨੇ ਜੋ ਦੁੱਧ ਕੱਢਿਆ ਉੱਨੀ ਕਿੱਲੋ ਪੰਜ ਸੌ ਅੱਠ ਗ੍ਰਾਮ, ਤੇ ਭਰਾ ਬਹੁਤ ਖੁਸ਼ ਹੈ ਮੱਝ ਦੀ ਪਰਫਾਰਮ ਤੋਂ, ਤੇ ਜਿਹੜੇ ਆਏ ਨੇ ਭਰਾ ਬਰੇਟੇ ਪਿੰਡ ਤੋਂ ਵੀ ਬਹੁਤ ਖੁਸ਼ ਨੇ ਇਸ ਮੱਝ ਦੀ ਪਰਫਾਰਮ ਤੋਂ। ਤੇ ਇਸ ਮੱਝ ਤੋਂ ਖੁਸ਼ ਹੋ ਕੇ ਬਾਈ ਨੂੰ, ਬਾਈ ਮੱਝ ਨੂੰ ਸਨਮਾਨ ਕਰਨਗੇ, ਮਾਲਕ ਨੂੰ ਸਨਮਾਨ ਕਰਨਗੇ, ਭਰਾ ਹਰਭਜਨ ਨੂੰ। ਹਾਂਜੀ ਬਾਈ, ਆ ਜਾਓ ਨੇੜੇ ਆ ਜਾਓ। ਤੇ ਕੈਮ ਤੇਰਾ ਫੋਨ ਦੇ ਦੇ, ਮੈਂ ਕੈਮਰੇ ਨਾਲ ਫੋਟੋ ਵੀ ਲੈ ਲਵਾਂ। ਤੇ ਬਾਈ ਗਰਮੀ ਤੁਹਾਨੂੰ ਪਤਾ ਹੀ ਹੈ, ਭਰਾ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਕਰਨ ਲਈ ਪੁੱਜੇ ਨੇ ਤੇ ਇਹ ਬਹੁਤ ਵੱਡੀ ਗੱਲ ਹੈ ਬਾਈ। ਬਈ ਤੇ ਤੁਸੀਂ ਵੀ ਭਰਾ ਬਾਈ ਨੂੰ ਐਪਰੀਸ਼ੀਏਟ ਕਰ ਸਕਦੇ ਹੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ, ਤੇ ਬਾਈ ਦਾ ਹੌਸਲਾ ਅਫਜ਼ਾਈ ਵੱਧ ਜਾਂਦਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਦੇਖੋ, ਗੱਲ ਛੋਟੀ ਜਿਹੀ ਹੁੰਦੀ ਹੈ, ਪਰ ਸਨਮਾਨ ਨਾਲ ਬਾਈ ਦਾ ਹੌਸਲਾ ਹੋਰ ਵੀ ਜ਼ਿਆਦਾ ਵੱਡਾ ਹੋ ਗਿਆ ਪਿੰਡ ਦੇ ਵਿੱਚ। ਤੇ ਬਾਈ ਨੇ ਏਰੀਏ ਦੇ ਵਿੱਚ ਬਾਈ ਇੰਨੀ ਗਰਮੀ ਦੇ ਵਿੱਚ ਦੁੱਧ ਕਢਵਾਇਆ। ਸਾਡੇ ਏਰੀਏ 'ਚ ਤਾਂ ਨਹੀਂ ਕੋਈ ਖਰ ਲਾਈਵ ਚਵਾਈਆਂ ਚੱਲਦੀਆਂ ਹੈਗੀਆਂ, ਤੇ ਇੰਨੀ ਗਰਮੀ ਦੇ ਵਿੱਚ ਕਿਤੇ ਵੀ ਨਹੀਂ ਚੱਲਦੀਆਂ ਹੈਗੀਆਂ। ਕੀ ਕਹਿਣਾ, ਕੋਈ ਹੀ ਭਰਾ ਲਾਈਵ ਕਰਦਾ ਹੋਣਾ ਇੰਨੀ ਗਰਮੀ ਦੇ ਵਿੱਚ। ਅੱਜ ਕੱਲ੍ਹ ਤਾਂ ਵੱਡੇ ਵੱਡੇ ਬਰੀਡਰ ਨੇ, ਉਹ ਵੀ ਚੁੱਪ ਬੈਠੇ ਨੇ ਇੰਨੀ ਗਰਮੀ ਦੇ ਕਾਰਨ। ਤੇ ਭਰਾ ਨੇ ਬਹੁਤ ਵੱਡਾ ਕਦਮ ਚੁਕਾ ਚੁੱਕਿਆ ਲਾਈਵ ਕਰਨ ਦਾ। ਤੇ ਇੱਕ ਵਾਰ ਆਪਾਂ ਮੱਝ ਦਿਖਾ ਦਈਏ। ਆਹ ਦੇਖੋ ਜੀ, ਆਹ ਮੱਝ ਹੈ ਜੀ, ਤੇ ਇੱਕ ਨੋਰਮਲ ਜਿਹੇ ਰੇਟ 'ਤੇ ਭਰਾ ਨੂੰ ਮੱਝ ਮਿਲ ਗਈ ਸੀ ਇਹ ਕੁੱਲਰੀਆਂ ਤੋਂ। ਚੌਥੇ ਸੂਏ ਇਸ ਵਾਰ ਇਹ, ਸੂਣ ਤੋਂ ਡੇਢ ਕੁ ਮਹੀਨਾ ਪਹਿਲਾਂ ਹੀ ਇੱਕ ਲੱਖ ਛਪੰਜਾ ਹਜ਼ਾਰ ਦੀ ਮੱਝ ਭਰਾ ਇਹ ਲੈ ਕੇ ਆਇਆ ਸੀ ਇਸ ਨੂੰ। ਤੇ ਇਹਦਾ ਆਪਾਂ ਨੇ ਡਿਟੇਲ ਪਿੱਛੋਂ ਪਤਾ ਜ਼ਰੂਰ ਕਰੀਏ। ਇਹ ਹੈ ਤਾਂ ਕਿਸੇ H L D B ਸੀਮਨ ਦੀ ਹੈ, H L D B ਸੀਮਨ ਦੀ ਹੈ ਕਿਸੇ ਦੀ, ਪਰ ਬੁੱਲ ਦਾ ਨਾਂ ਨਹੀਂ ਪਤਾ ਹੈਗਾ ਭਰਾ। ਇਹ ਜੰਮੀ ਪਲੀ ਸੁਨਾਮ ਦੀ ਹੈ, ਸੁਨਾਮ ਦੀ। ਤੇ ਜਿਸ ਤੋਂ ਇਹ ਮੱਝ ਆਈ ਹੈ, ਉਹ ਭਰਾ ਆਰਮੀ ਦੇ ਵਿੱਚ ਹੈ। ਤੇ ਉਹ ਕਹਿ ਰਿਹਾ ਸੀ ਭਰਾ, ਕਹਿੰਦਾ ਜਦੋਂ ਮੈਂ ਛੁੱਟੀ ਆਊਂਗਾ ਤੁਹਾਨੂੰ ਜ਼ਰੂਰ ਦੱਸੂਗਾ। ਥਣ ਵਗੈਰਾ ਦੇਖੋ ਜੀ, ਬਹੁਤ ਸੋਹਣਾ ਥਣ ਲੱਗਿਆ ਹੋਇਆ ਮੱਝ ਦੇ। ਦੇਖੋ ਤੁਸੀਂ, ਬਹੁਤ ਸੋਹਣਾ ਥਣ ਲੱਗਿਆ ਹੋਇਆ। ਦੇਖੋ ਜੀ, ਬਹੁਤ ਵਧੀਆ ਅਡਰ ਕੁਆਲਿਟੀ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਇੱਕ ਵੱਖਰੀ ਜਿਹੀ ਤਰ੍ਹਾਂ ਦਾ ਅਡਰ ਕੁਆਲਿਟੀ ਹੈ ਜੀ ਮੱਝ ਦੀ। ਤੇ ਮੱਝ ਦੇ ਨੀਚੇ ਕੱਟੀ ਹੈ ਇਸ ਵਾਰ, ਅਭਿਮਨਿਊ ਬੁੱਲ ਦੀ ਕੱਟੀ ਹੈ। ਇਹ ਕੱਟੀ ਅਭਿਮਨਿਊ ਬੁੱਲ ਦੀ ਹੈ। ਅਗਰ ਸਹੀ ਟਾਈਮ ਤੇ ਮੱਝ ਸੂਈ ਹੁੰਦੀ ਤਾਂ ਮੱਝ ਨੇ ਦੁੱਧ ਚੌਵੀ ਦੇ ਲਗਭਗ, ਤੇਈ ਚੌਵੀ ਦੇ ਲਗਭਗ ਆਰਾਮ ਨਾਲ ਦੁੱਧ ਕਰ ਜਾਣਾ ਸੀ। ਤੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਹਾਂਜੀ ਵੀਰੇ, ਤੁਸੀਂ ਖਾ ਤੁਹਾਡਾ ਸਪੈਸ਼ਲੀ ਧੰਨਵਾਦ ਹੈ ਬਾਈ, ਤੁਸੀਂ ਪਹਿਲ ਕੀਤੀ ਹੈ, ਤੁਸੀਂ ਬਾਈ ਨੂੰ ਸਨਮਾਨ ਕਰਨ ਲਈ ਪੁੱਜੇ ਹੋ, ਬਹੁਤ ਵੱਡੀ ਗੱਲ ਹੈ। ਤੇ ਕੀ ਕਹਿਣਾ ਚਾਹੋਗੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਾਰੇ YouTube channel ਦੇਖਣ ਵਾਲਿਆਂ ਨੂੰ। ਰਣਦੀਪ ਆ ਵੀਰੇ ਮੇਰਾ ਨਾਮ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਪਿੰਡ ਬਾਈ ਬਰੇਟਾ ਹੈ। ਆਪਣਾ ਮਿੱਤਰ ਹੈ ਬਾਈ ਹਰਭਜਨ ਸਿੰਘ ਜੀ ਦੀ ਮੱਝ ਨੇ ਚਵਾਈ ਕਰਾਈ ਹੈ। ਮਿੱਤਰ ਕੀ ਹੈ ਬਾਈ, ਭਰਾ ਹੀ ਹੈ।
ਹਾਂਜੀ।
ਅਸੀਂ ਬਹੁਤ ਖੁਸ਼ ਹਾਂ ਬਾਈ, ਭਾਈ ਉੱਪਰ ਜਾ ਰਿਹਾ ਆਪਦੀ ਮੰਜ਼ਿਲ ਵੱਲ।
ਹਾਂ।
ਬਹੁਤ ਬਹੁਤ ਦਿਲ ਖੁਸ਼ ਹੈ ਬਾਈ, ਬਹੁਤ ਸੋਹਣਾ ਦੁੱਧ ਕੱਢਿਆ ਇੰਨੀ ਗਰਮੀ 'ਚ, ਅਠਤਾਲੀ ਟੈਂਪਰੇਚਰ ਸੀ ਵੀਰੇ। ਤਗੜੇ ਤਗੜੇ ਬਰੀਡਰਾਂ ਦੇ ਹੱਥ ਖੜੇ ਹੋ ਜਾਂਦੇ ਨੇ ਬਾਈ ਇਸ ਗਰਮੀ 'ਚ।
ਹਾਂਜੀ ਹਾਂਜੀ।
ਐਂ ਲਾ ਲਓ ਯਾਰ, ਏਰੀਏ ਦੀ ਘੈਂਟ ਮੈਸਾਂ 'ਚ ਮੈਸ ਆਉਂਦੀ ਆ ਬਾਈ ਯਾਰ।
ਹਾਂ ਬਿਲਕੁਲ ਬਾਈ।
ਦਿਲ ਖੁਸ਼ ਹੋ ਗਿਆ ਬਾਈ ਮੈਸ ਨੂੰ ਦੇਖ।
ਹਾਂ ਬਿਲਕੁਲ ਬਿਲਕੁਲ ਜੀ। ਹਾਂਜੀ ਬਾਈ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਜੀ ਦੁੱਧ ਕੱਢਿਆ ਮੱਝ ਨੇ।
ਹਾਂਜੀ। ਤੇ
ਉੱਨੀ ਕਿੱਲੋ, ਸਾਢੇ ਉੱਨੀ ਕਿੱਲੋ ਵਾਂਗੂ ਦੁੱਧ ਦਿੱਤਾ ਜੀ ਇੰਨੀ ਗਰਮੀ 'ਚ।
ਹਾਂ
ਗਰਮੀ ਬਹੁਤ ਨਜਾਇਜ਼ ਹੈ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਬਿਲਕੁਲ। ਹਾਂ ਹਾਂ ਹਾਂ।
ਚਲੋ ਪਰਮਾਤਮਾ ਨੇ ਮਿਹਰ ਕਰੀ, ਇੰਨਾ ਦੁੱਧ ਕੱਢਿਆ।
ਹਾਂ ਚਲੋ।
ਬਾਕੀ ਚਲੋ।
ਹਾਂਜੀ ਭਰਾ।
ਹਾਂਜੀ, ਮਾਨਸਾ ਜ਼ਿਲ੍ਹੇ ਦੇ ਪਿੰਡ ਬਹਾਦਰਪੁਰ ਵਿਖੇ ਖੜ੍ਹੇ ਹਾਂ ਬਾਈ ਹਰਭਜਨ ਸਿੰਘ ਦੇ ਘਰ।
ਹਾਂਜੀ
ਬਾਈ ਨੇ ਲਾਈਵ ਚੁਆਈ ਕਰਾਈ ਹੈ, ਸਾਢੇ ਉੱਨੀ ਪਲੱਸ ਕੀਤਾ। ਅਜੇ ਮੱਝ ਹੋਰ ਵੀ ਵੱਧਦੀ ਜਾ ਰਹੀ ਹੈ।
ਹਾਂਜੀ ਹਾਂਜੀ।
ਹੋ ਸਕਦਾ ਅਸੀਂ ਹੋਰ ਵੀ ਵੱਧ ਕਰਵਾਵਾਂਗੇ, ਪੱਚੀ ਪਲੱਸ ਕਰੂਗੀ ਇੰਨੀ ਗਰਮੀ 'ਚ।
ਹਾਂ ਬਿਲਕੁਲ ਜੀ ਬਿਲਕੁਲ। ਹਾਂ
ਬਹੁਤ ਵੱਡਾ ਯੋਗਦਾਨ ਹੈ ਬਾਈ ਦਾ, ਹੋਰ ਬਾਈਆਂ ਨੂੰ ਵੀ ਉਤਸ਼ਾਹ ਮਿਲਦਾ ਦੇਖ ਕੇ।
ਹਾਂ ਬਿਲਕੁਲ ਜੀ, ਉਤਸ਼ਾਹ ਮਿਲਦਾ ਹੈ ਦੇਖ ਕੇ।
ਹਾਂਜੀ ਹਾਂ, ਬਹੁਤ ਵਧੀਆ ਜੀ, ਵਧੀਆ ਉਪਰਾਲਾ ਕੀਤਾ ਬਾਈ ਨੇ ਹਰਭਜਨ ਸਿੰਘ ਨੇ।
ਹਾਂਜੀ। ਹਾਂ ਧੰਨ ਹਾਂਜੀ ਹਾਂਜੀ। ਹਾਂਜੀ ਵੀਰੇ ਹਰਭਜਨ ਜੀ।
ਠੀਕ ਹੈ ਜੀ।
ਬਾਈ ਸਾਰਿਆਂ ਦਾ ਧੰਨਵਾਦ ਬਾਈ, ਪਹੁੰਚਣ ਤੇ ਵਿਸ਼ੇਸ਼ ਸਨਮਾਨ ਕਰਿਆ ਬਾਈ, ਦਿਲੋਂ ਧੰਨਵਾਦ ਹੈ ਬਾਈ। ਬਹੁਤ ਹੌਸਲਾ ਪਿਆ ਇਹ ਚੀਜ਼ ਨਾਲ ਮੈਨੂੰ ਵੀ, ਮੇਰੇ ਘਰੇ ਆਏ ਲੋਕ ਇੰਨਾ ਸਨਮਾਨ ਕਰਿਆ ਹਨਾ, ਦਿਲ ਖੁਸ਼ ਹੋਇਆ। ਅੱਗੇ ਵੀ ਹੌਸਲਾ ਵੱਧਦਾ ਵੀ ਆਪਾਂ ਹੋਰ ਅੱਗੇ ਵਧੀਆ ਕੰਮ ਕਰੀਏ। ਤੇ ਬਾਕੀ ਝੋਟੀ ਨੇ ਤਾਂ ਬਾਈ ਤੁਹਾਨੂੰ ਪਤਾ ਹੀ ਹੈ, ਦਿਲ ਖੁਸ਼ ਕਰਤਾ, ਇੰਨਾ ਸਾਢੇ ਉੱਨੀ ਕਿੱਲੋ ਦੁੱਧ ਦੇਣਾ ਮਾਇਨੇ ਰੱਖਦਾ ਗਾ ਗੱਲਾਂ 'ਚ।
ਹਾਂਜੀ।
ਬਾਕੀ ਜਿਹੋ ਜਿਹੀ ਮੈਨੇਜਮੈਂਟ ਹੈ, ਹਜੇ ਪਸ਼ੂ ਦੀ ਹੋਰ ਵੀ ਗੁੰਜਾਇਸ਼ ਹੈਗੀ, ਆਪਣੇ ਤੋਂ ਇੰਨੀ ਸੁਵਿਧਾ ਨਹੀਂ ਪੂਰੀ ਹੋਈ ਜਿੰਨੀ ਝੋਟੀ ਨੂੰ ਚਾਹੀਦੀ ਸੀ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਇਹਨੂੰ ਵਧੀਆ ਸੂਏ 'ਚ ਸਵਾ ਕੇ ਤੇ ਵਧੀਆ ਲਾਈਵ ਅੱਗੇ ਤੇ ਹੋਰ ਦੁੱਧ ਵਧਾਉਣ ਦੀ ਕੋਸ਼ਿਸ਼ ਕਰਾਂਗੇ ਬਾਈ।
ਹਾਂ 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 ਬਾਕੀ ਤੁਹਾਨੂੰ ਦਿਖਾ ਦਈਏ ਬਾਈ ਸ਼ੈੱਡ। ਬਾਈ ਨੇ ਦੇਖੋ ਆ ਲੋਹੇ ਦੀਆਂ ਚਾਦਰਾਂ ਪਾਈਆਂ ਹੋਈਆਂ ਨੇ ਤੇ ਇਹ ਤਾਂ ਹੋਰ ਵੀ ਬਹੁਤ ਜ਼ਿਆਦਾ ਤਪਦੀਆਂ ਨੇ। ਦੇਖੋ ਤੁਸੀਂ ਦੇਖ ਸਕਦੇ ਹੋ ਲੋਹੇ ਦੀਆਂ ਚਾਦਰਾਂ ਥੱਲੇ ਮੱਝ ਨੇ ਖੜ ਕੇ ਲਗਭਗ ਵੀਹ ਮੰਨ ਲਓ ਸਾਢੇ ਕੁ ਉੱਨੀ ਕਿਲੋ ਦੁੱਧ ਦੇਤਾ। ਇਹ ਬਹੁਤ ਵੱਡੀ ਗੱਲ ਹੈ ਬਾਈ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਤੇ ਤੁਸੀਂ ਵੀ ਪਹੁੰਚ ਸਕਦੇ ਹੋ। ਇੱਕ ਵਾਰ ਬਾਈ ਮੋਬਾਈਲ ਨੰਬਰ ਹੋਰ ਬੋਲ ਦੇ ਬਾਈ, ਮੋਬਾਈਲ ਨੰਬਰ ਬੋਲ ਦੇ ਭਰਾ।
ਚੁਰਾਸੀ ਦੋ ਸੌ ਪਝੱਤਰ ਬਾਈ, ਅਠਾਹਠ ਪੰਜ ਸੌ ਇਕਤਾਲੀ,
ਚੁਰਾਸੀ ਦੋ ਸੌ ਪਚੱਤਰ ਅਠਾਹਠ ਪੰਜ ਸੌ ਇਕਤਾਲੀ ਬਾਈ ਦਾ ਮੋਬਾਈਲ ਨੰਬਰ ਹੈ ਬਾਈ, ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ, ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਇਕਤਾਲੀ ਹਾਂ।
ਪਰ ਮੱਝ ਨੋਟ ਫੋਰ ਸੇਲ ਹੈ, ਮੱਝ ਵੇਚਣ ਦਾ ਆਪਣਾ ਕੋਈ ਵਿਚਾਰ ਨਹੀਂ ਹੈਗਾ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ thank you.